ਕਿਉਂਕਿ ਸੋਲਾਂ ਸੌ ਚਾਰ ਵਿੱਚ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਪਹਿਲਾ ਪ੍ਰਕਾਸ਼ ਕਰ ਦਿੱਤਾ ਸੀ। ਜਿਵੇਂ ਦਸ ਪਾਤਸ਼ਾਹੀਆਂ ਦੇ ਅਸੀਂ ਪ੍ਰਕਾਸ਼ ਪੁਰਬ ਮਨਾਉਂਦੇ ਹਾਂ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਅਸੀਂ ਗੁਰਤਾ ਗੱਦੀ ਦਿਵਸ ਨਹੀਂ ਮਨਾਉਂਦੇ। ਇਸੇ ਤਰ੍ਹਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ, ਉਹ ਹਰ ਸਿੱਖ ਜਗਤ ਦੇ ਹਰ ਪ੍ਰਬੰਧਕ ਨੂੰ, ਹਰ ਗੁਰਸਿੱਖ ਨੂੰ ਯਤਨ ਕਰਨਾ ਚਾਹੀਦਾ ਕਿ ਅਸੀਂ ਮਨਾਈਏ ਆਪਣੇ ਪੱਧਰ ਤੇ। ਸਿੱਖ ਭਾਵੇਂ ਕਿਤੇ ਵੀ ਬੈਠਾ ਹੋਵੇ, ਦੁਨੀਆ ਦੇ ਕਿਸੇ ਕੋਨੇ ਵਿੱਚ ਬੈਠਾ ਹੋਵੇ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਸੰਪੂਰਨਤਾ ਦਿਵਸ, ਮੈਂ ਇਹ ਇਸ ਦੇ ਬਚਨ ਕਰਾਂਗਾ। ਸੰਪੂਰਨਤਾ ਦਿਵਸ ਤਖਤ ਸ੍ਰੀ ਦਮਦਮਾ ਸਾਹਿਬ ਜੀ ਦੀ ਧਰਤੀ ਤੇ ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਨਾਲ ਜੁੜਿਆ ਹੋਇਆ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਬਾਣੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਰਜ ਕਰਵਾਈ ਹੈ। ਇਹ ਦਿਨ ਮਨਾਉਣਾ ਚਾਹੀਦਾ ਹੈ, ਸੰਪੂਰਨਤਾ ਦਿਵਸ, ਜਿੱਥੇ ਬਹੁਤ ਘੱਟ ਸੰਗਤ ਜਾਂਦੀ ਹੈ। ਔਰ ਫੇਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲ ਜੁੜਿਆ ਹੋਇਆ ਦਿਨ ਹੈ ਗੁਰਤਾ ਗੱਦੀ ਦਿਵਸ। ਇਹ ਦਿਹਾੜੇ, ਤਿੰਨ ਦਿਹਾੜੇ ਸਿੱਖ ਨੂੰ ਆਪਣੇ ਜੀਵਨ ਵਿੱਚ ਬੜੀ ਸ਼ਰਧਾ ਤੇ ਚਾਅ ਨਾਲ ਮਨਾਉਣੇ ਚਾਹੀਦੇ। ਮੈਂ ਆਪਣੇ, ਕਿਉਂਕਿ ਇਤਿਹਾਸ ਸਾਰੇ ਸਰਵਣ ਕਰਾਉਂਦੇ ਨੇ, ਔਰ ਮੈਂ ਟੂਕ ਮਾਤਰ ਸਿਰਫ ਸ਼ਬਦ ਦੇ ਨਾਲ ਹੀ ਆਪਾਂ ਚੱਲਣਾ ਹੈ, ਸ਼ਬਦ ਦੀ ਵਿਚਾਰ ਨਾਲ ਹੀ ਜੁੜਨਾ ਹੈ। ਪਰ ਮੈਂ ਬੇਨਤੀ ਕਰ ਰਿਹਾ ਸੀਗਾ ਕਿ ਬਚਪਨ ਜਿਹੜਾ ਹੈ ਮਾਤਾ ਨਾਨਕੀ ਨੇ ਗੁਰਮਤਿ ਨਾਲ ਜੋੜ ਦਿੱਤਾ। ਇੱਕ ਪਾਸੇ ਕੀਰਤਨ ਹੈ ਸੱਚਖੰਡ ਸ੍ਰੀ ਹਰਮੰਦਰ ਸਾਹਿਬ, ਡਿਠੇ ਸਭੇ ਥਾਮ ਨਹੀਂ ਤੁਧ ਜਿਹਿਆ। ਦੂਸਰੇ ਪਾਸੇ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਵੀਰ ਰਸ ਦੀਆਂ ਬਾਰਾਂ ਢਾਡੀ ਸਾਹਿਬਾਨਾਂ ਕੋ ਗਵਾ ਰਹੇ ਨੇ। ਔਰ ਨੌ ਸਾਲ ਦੀ ਉਮਰ ਤੱਕ ਇਹਨਾਂ ਦਾ ਬਚਪਨ ਜਿਹੜਾ ਹੈ ਉਹ ਬਤੀਤ ਹੋਇਆ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੇ। ਇੱਕ ਘਟਨਾ ਵੀ ਬੜੀ ਪਿਆਰੀ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਚਾਰ ਸਾਲ ਦੇ ਸਨ, ਬਾਬਾ ਗੁਰਦਿੱਤਾ ਜੀ ਦਾ ਆਨੰਦ ਕਾਰਜ ਸੀ ਔਰ ਬੜੀ ਖੁਸ਼ੀ ਮਨਾਈ ਜਾ ਰਹੀ ਸੀਗੀ, ਸੁੰਦਰ ਪੁਸ਼ਾਕਾਂ ਪਹਿਨੀਆਂ ਹੋਈਆਂ ਸਨ। ਜਦੋਂ ਆਨੰਦ ਕਾਰਜ ਵਾਸਤੇ ਬਰਾਤ ਜਾ ਰਹੀ ਸੀਗੀ ਤੇ ਕੀ ਦੇਖਦੇ ਆ ਕਿ ਇੱਕ ਬਾਲਕ ਬਾਰ-ਬਾਰ ਅੱਗੇ ਆ ਰਿਹਾ ਹੈ। ਉਸ ਨੂੰ ਬਾਂਹ ਤੋਂ ਪਿੱਛੇ ਕਰ ਦਿੱਤਾ ਜਾਂਦਾ, ਬਾਂਹ ਫੜ ਕੇ। ਕਈ ਵਾਰ ਦੇਖਣ ਤੋਂ ਬਾਅਦ ਉਸ ਨੂੰ ਕਿਹਾ, ਭਲਿਆ ਤੈਨੂੰ ਪਿੱਛੇ ਕਿਉਂ ਕੀਤਾ ਜਾਂਦਾ ਹੈ? ਕਹਿੰਦੇ ਮੇਰੇ ਕੋਲ ਪੁਸ਼ਾਕ ਨਹੀਂ, ਮੇਰਾ ਸਰੀਰ ਨੰਗਾ ਹੈ। ਤੇਰੇ ਕੋਲ ਪੁਸ਼ਾਕ ਕਿਉਂ ਨਹੀਂ? ਮੇਰੇ ਮਾਤਾ ਪਿਤਾ ਗਰੀਬ ਨੇ। ਆਪਣੀ ਪੁਸ਼ਾਕ ਉਤਾਰ ਕੇ ਉਸ ਨੂੰ ਸਜਾ ਦਿੱਤੀ ਸੀਗੀ, ਪਹਿਨਾ ਦਿੱਤੀ ਸੀਗੀ। ਤੇ ਜਦੋਂ ਮਾਤਾ ਨਾਨਕੀ ਨੇ ਆਖਿਆ ਕਿ ਤੁਹਾਡੇ ਪੁੱਤਰ ਨੇ ਇੰਨੀ ਵਧੀਆ ਪੁਸ਼ਾਕ ਜਿਹੜੀ ਉਤਾਰ ਕੇ ਕਿਸੇ ਨੂੰ ਪਹਿਨਾ ਦਿੱਤੀ ਹੈ, ਤੇ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਮੱਥਾ ਚੁੰਮ ਕੇ ਆਖਿਆ ਸੀ, ਅੱਜ ਪੁਸ਼ਾਕ ਦੀ ਜ਼ਰੂਰਤ ਸੀ, ਅੱਜ ਪੁਸ਼ਾਕ ਦੇ ਆਏ ਆ, ਜੇ ਕਿਤੇ ਸੁਵਾਸ ਦੀ ਲੋੜ ਹੋਵੀ ਤੇ ਸੁਵਾਸ ਵੀ ਦਾਨ ਕਰਕੇ ਆ ਜਾਣਗੇ, ਸਮਾਂ ਜੇ ਆਉਣ ਤੇ।